ਕਹਾਣੀ ਚੰਦ ਰਾਜਾ ਤੇ ਤਾਰਾ ਰਾਣੀ। ਇੱਕ ਸੀ ਰਾਜਾ, ਉਹ ਘੋੜੇ 'ਤੇ ਚੜ੍ਹ ਕੇ ਵਾਂਢੇ ਚੱਲਿਆ। ਤੁਰਿਆ ਗਿਆ, ਤੁਰਿਆ ਗਿਆ ਤੇ ਅੱਗੇ ਇੱਕ ਪਿੰਡ ਆਇਆ। ਉੱਥੇ ਕੁੜੀਆਂ ਖੂਹ ਤੋਂ ਪਾਣੀ ਭਰਦੀਆਂ ਸਨ ਤੇ ਨਾਲੇ ਗੱਲਾਂ ਕਰਦੀਆਂ ਸਨ। ਰਾਜੇ ਨੂੰ ਤੇਹ ਲੱਗੀ ਤੇ ਉਹ ਪਾਣੀ ਪੀਣ ਲਈ ਰੁਕ ਗਿਆ ਤੇ ਕੁੜੀਆਂ ਦੀਆਂ ਗੱਲਾਂ ਸੁਣਨ ਲੱਗ ਪਿਆ। ਇੱਕ ਕੁੜੀ ਦੂਜੀਆਂ ਨੂੰ ਪੁੱਛਦੀ ਆ, "ਤੁਹਾਡੇ ਘਰ ਕਿੰਨੇ ਮੁੰਡੇ ਤੇ ਕਿੰਨੀਆਂ ਕੁੜੀਆਂ ਹੋਣਗੀਆਂ?" ਉਹ ਆਂਹਦੀਆਂ, "ਤੂੰ ਆਪਣੇ ਵੀ ਦੱਸ।" ਉਹਨੇ ਕਿਹਾ, "ਮੇਰੇ ਘਰ ਇੱਕ ਚੰਦ ਰਾਜਾ ਤੇ ਤਾਰਾ ਰਾਣੀ ਕੁੜੀ ਹੋਣੀ ਆ। ਜਦੋਂ ਜੰਮੇ ਮੁੰਡੇ ਜਦੋਂ ਜੰਮੇ ਮੁੰਡੇ ਦੇ ਮੱਥੇ ਉੱਤੇ ਚੰਦ ਤੇ ਕੁੜੀ ਦੀ ਚੀਚੀ ਉੱਪਰ ਤਾਰਾ ਹੋਊ।" ਰਾਜਾ ਇਹ ਸੁਣ ਕੇ ਬੜਾ ਹੈਰਾਨ ਹੋਇਆ। ਉਹਨੇ ਸੋਚਿਆ ਕਿ ਹੋਵੇ ਨਾ ਤਾਂ ਇਸ ਕੁੜੀ ਨਾਲ ਵਿਆਹ ਕਰਵਾਈਏ। ਉਹ ਪੁੱਛਦਾ-ਪੁਛਾਂਦਾ ਉਸ ਕੁੜੀ ਦੇ ਘਰ ਗਿਆ ਤੇ ਉਹਦੇ ਪਿਓ ਨੂੰ ਕਹਿਣ ਲੱਗਾ, "ਮੈਂ ਇੱਥੇ ਰਾਤ ਕੱਟਣੀ ਆ।" ਉਹ ਕਹਿੰਦੇ, "ਕੱਟ ਲੈ, ਜੋ ਰੁੱਖੀ-ਸੁੱਖੀ ਹੋਊ ਤੂੰ ਵੀ ਖਾ ਲਈਂ।" ਰਾਜਾ ਕਹਿੰਦੇ, "ਜੋ ਖੁਆਓਗੇ ਖਾ ਲਵਾਂਗਾ, ਮੈਂ ਤਾਂ ਰਾਹੀ ਆਂ।" ਕੁੜੀ ਦੇ ਪਿਓ ਨੇ ਰਾਜੇ ਨੂੰ ਪੁੱਛਿਆ, "ਕੀ ਖਾਓਗੇ?" ਉਹ ਕਹਿੰਦੇ, "ਜੋ ਖੁਆਓਗੇ ਖਾ ਲਊਂਗਾ।" ਉਹਨੇ ਫੇਰ ਪੁੱਛਿਆ, "ਕੀ ਖਾਓਗੇ?" ਰਾਜੇ ਨੇ ਕਿਹਾ, "ਜੋ ਖੁਆਓਗੇ ਖਾ ਲਊਂਗਾ।" ਕੁੜੀ ਦਾ ਪਿਓ ਕੁੜੀ ਦੀ ਮਾਂ ਕੋਲ ਆਇਆ ਤੇ ਸਾਰੀ ਗੱਲ ਉਹਨੂੰ ਦੱਸੀ। ਉਹ ਕਹਿਣ ਲੱਗੀ, "ਤੈਨੂੰ ਸਮਝ ਨਹੀਂ ਆਉਂਦੀ, ਉਹ ਕੁੜੀ ਦਾ ਸਾਕ ਮੰਗਦਾ।" ਉਹ ਰਾਜੇ ਕੋਲ ਆਇਆ ਤੇ ਸਾਕ ਬਾਰੇ ਪੁੱਛਿਆ ਤਾਂ ਰਾਜਾ ਕਹਿਣ ਲੱਗਾ, "ਠੀਕ ਐ, ਸਾਕ ਦੇ ਦਿਓ।" ਉਹ ਗਰੀਬ ਬੰਦੇ ਸਨ। ਉਹਨਾਂ ਨੇ ਕਿਹਾ, "ਹੋਰ ਕੀ ਚਾਹੀਦਾ?" ਉਹਨਾਂ ਕੁੜੀ ਦਾ ਸਾਕ ਰਾਜੇ ਨੂੰ ਦੇ ਦਿੱਤਾ ਤੇ ਉਦੋਂ ਹੀ ਵਿਆਹ ਕਰ ਦਿੱਤਾ। ਉਹ ਕੁੜੀ ਵਿਆਹ ਕਰਵਾ ਕੇ ਰਾਜੇ ਦੇ ਘਰ ਚਲੀ ਗਈ। ਰਾਜੇ ਨੇ ਉਸ ਨੂੰ ਪਟਰਾਣੀ ਬਣਾ ਬਣਾ ਦਿੱਤਾ ਤੇ ਬਾਕੀ ਦੀਆਂ ਤਿੰਨਾਂ ਰਾਣੀਆਂ ਨੂੰ ਉਹਦੀਆਂ ਨੌਕਰਾਣੀਆਂ ਬਣਾ ਦਿੱਤਾ। ਜਦ ਉਹਦੀ ਉਮੀਦਵਾਰੀ ਹੋਈ ਤਾਂ ਰਾਜੇ ਨੇ ਉਹਦੀ ਚੰਗੀ ਖਾਤਰ ਕਰਨ ਦਾ ਹੁਕਮ ਦੇ ਦਿੱਤਾ। ਉੱਧਰ ਦੂਜੀਆਂ ਰਾਣੀਆਂ ਨੂੰ ਉਹਦੇ 'ਤੇ ਬੜਾ ਗੁੱਸਾ ਆਇਆ, ਭਈ ਇਹਨੇ ਇਹਨੇ ਆਣ ਕੇ ਸਾਡੀ ਚੌਧਰ ਘਟਾ ਦਿੱਤੀ ਐ। ਉਹਨਾਂ ਨੇ ਉਹਦੇ ਤੋਂ ਬਦਲਾ ਲੈਣ ਦੀਆਂ ਤਰਕੀਬਾਂ ਸੋਚਣੀਆਂ ਸ਼ੁਰੂ ਕਰ ਦਿੱਤੀਆਂ। ਜਦੋਂ ਉਸ ਕੁੜੀ ਦੇ ਮੁੰਡਾ ਤੇ ਕੁੜੀ ਪੈਦਾ ਹੋਏ, ਉਹਨਾਂ ਰਾਣੀਆਂ ਨੇ ਦਾਈ ਨੂੰ ਲਾਲਚ ਦੇ ਕੇ ਆਪਣੇ ਨਾਲ ਮਿਲਾ ਲਿਆ ਤੇ ਕਿਹਾ, "ਕੋਈ ਅਜਿਹਾ ਕੌਤਕ ਕਰ ਕਿ ਰਾਜਾ ਇਹਦੇ ਨਾਲ ਨਾਰਾਜ਼ ਹੋ ਜਾਵੇ।" ਦਾਈ ਨੇ ਮੁੰਡਾ-ਕੁੜੀ ਜੰਮਣ ਵੇਲੇ ਹੀ ਰਾਣੀ ਨਾਲੋਂ ਮੁੰਡਾ-ਕੁੜੀ ਚੁੱਕ ਲਏ ਅਤੇ ਕੁੱਤੀ ਦੇ ਕਤੂਰੇ ਉਸ ਦੇ ਨਾਲ ਪਾ ਦਿੱਤੇ। ਫੇਰ ਮੁੰਡੇ-ਕੁੜੀ ਨੂੰ ਘੜੇ ਵਿੱਚ ਪਾਇਆ ਤੇ ਉਹ ਘੜਾ ਦਰਿਆ ਵਿੱਚ ਰੋੜ੍ਹ ਦਿੱਤਾ। ਉੱਧਰੋਂ ਰਾਜੇ ਨੂੰ ਜਦ ਪਤਾ ਲੱਗਾ, ਵੇਖਣ ਲਈ ਆਇਆ। ਉਹਨੇ ਆਣ ਕੇ ਦਾਈ ਨੂੰ ਪੁੱਛਿਆ ਤਾਂ ਦਾਈ ਨੇ ਕਿਹਾ, "ਰਾਜਾ, ਪੁੱਛ ਕੁਝ ਨਾ।" ਰਾਜੇ ਨੇ ਫੇਰ ਆਖਿਆ, "ਦੱਸ।" ਉਹਨੇ ਫੇਰ ਕਿਹਾ, "ਰਾਜਾ, ਕੁਝ ਨਾ ਪੁੱਛ।" ਰਾਜਾ ਜਦ ਰਾਜੇ ਨੇ ਤੀਜੀ ਵਾਰੀ ਪੁੱਛਿਆ ਤਾਂ ਦਾਈ ਨੇ ਕਿਹਾ, "ਰਾਜਾ, ਦੱਸਣ ਵਾਲੀ ਗੱਲ ਨਹੀਂ, ਰਾਣੀ ਨੂੰ ਦੋ ਕਤੂਰੇ ਹੋਏ ਨੇ।" ਰਾਜੇ ਨੂੰ ਬੜਾ ਗੁੱਸਾ ਆਇਆ। ਉਹਨੇ ਕਿਹਾ ਕਿ ਮੈਨੂੰ ਐਵੇਂ ਝੂਠ ਕਹਿੰਦੀ ਸੀ ਕਿ ਮੇਰੇ ਘਰ ਚੰਦ ਰਾਜਾ ਹੋਣਾ।
ਉਹਨੇ ਰਾਣੀ ਨੂੰ ਕੈਦ ਕਰਨ ਦਾ ਹੁਕਮ ਦੇ ਦਿੱਤਾ। ਉਹਨੇ ਉਹਨਾਂ ਤਿੰਨਾਂ ਰਾਣੀਆਂ ਨੂੰ ਫਿਰ ਆਪਣੀਆਂ ਰਾਣੀਆਂ ਬਣਾ ਲਿਆ ਤੇ ਉਹ ਵਸਣ ਲੱਗੀਆਂ। ਉੱਧਰੋਂ ਉਹ ਘੜਾ ਦਰਿਆ ਵਿੱਚ ਰੁੜ੍ਹਦਾ-ਰੁੜ੍ਹਦਾ ਇੱਕ ਸਾਧੂ ਦੀ ਕੁਟੀਆ ਕੋਲ ਪਹੁੰਚ ਕੇ ਦਰਿਆ ਦੇ ਕੰਢੇ ਲੱਗ ਗਿਆ। ਸਾਧੂ ਨੇ ਉਹ ਘੜਾ ਫੜ ਲਿਆ ਤੇ ਦਰਿਆ ਵਿੱਚੋਂ ਬਾਹਰ ਕੱਢ ਲਿਆ। ਜਦ ਉਸ ਨੇ ਵੇਖਿਆ ਕਿ ਘੜੇ ਵਿੱਚ ਬੱਚੇ ਆ, ਉਹ ਬੜਾ ਹੈਰਾਨ ਹੋਇਆ ਤੇ ਉਹਨੇ ਬੱਚਿਆਂ ਨੂੰ ਪਾਲਣਾ-ਪੋਸ਼ਣਾ ਸ਼ੁਰੂ ਕਰ ਦਿੱਤਾ, ਕਿਉਂਕਿ ਉਹਨੇ ਸਮਝਿਆ ਕਿ ਇਹ ਕੁਦਰਤ ਦਾ ਹੁਕਮ ਹੈ। ਸਾਧੂ ਦੀ ਕਰਾਮਾਤ ਨਾਲ ਅਰਸ਼ਾਂ ਵਿੱਚੋਂ ਇੱਕ ਬੱਕਰੀ ਆਈ ਤੇ ਬੱਚਿਆਂ ਨੂੰ ਦੁੱਧ ਚੁੰਘਾਉਣ ਲੱਗੀ। ਬੱਚੇ ਬੱਕਰੀ ਦਾ ਦੁੱਧ ਚੁੰਘ-ਚੁੰਘ ਕੇ ਵੱਡੇ ਹੋਣ ਲੱਗੇ। ਜਦੋਂ ਬੱਚੇ ਵੱਡੇ ਹੋ ਗਏ ਤਾਂ ਸਾਧੂ ਨੇ ਉਹਨਾਂ ਨੂੰ ਵਿੱਦਿਆ ਪੜ੍ਹਾਉਣੀ ਸ਼ੁਰੂ ਕਰ ਦਿੱਤੀ। ਮੁੰਡਾ ਤਾਂ ਕੁੜੀ ਮੁੰਡਾ ਤੇ ਕੁੜੀ ਵਿੱਦਿਆ ਵਿੱਚ ਤਾਕ ਹੋ ਗਏ ਤੇ ਵੱਡੇ ਹੋ ਗਏ। ਸਾਧੂ ਨੇ ਮੁੰਡੇ ਨੂੰ ਇੱਕ ਨਕਸ਼ ਦਿੱਤਾ ਤੇ ਕਿਹਾ, "ਆਹ ਗਲ ਵਿੱਚ ਪਾ ਲੈ, ਤੇਰੇ 'ਤੇ ਕੋਈ ਵੀ ਵਾਰ ਨਹੀਂ ਕਰੇਗਾ।" ਸਾਧੂ ਨੇ ਮੁੰਡੇ ਦੇ ਮੱਥੇ ਉੱਪਰ ਪੱਟੀ ਵੀ ਬੰਨ੍ਹ ਦਿੱਤੀ ਅਤੇ ਕੁੜੀ ਦੀ ਚੀਚੀ ਉੱਪਰ ਪੱਟੀ ਵਲ੍ਹੇਟ ਦਿੱਤੀ ਤਾਂ ਕਿ ਚੰਦ ਤੇ ਤਾਰੇ ਦਾ ਪਤਾ ਨਾ ਲੱਗੇ ਤੇ ਕਿਹਾ, "ਤੁਸੀਂ ਪੱਟੀਆਂ ਨਾ ਲਾਹਿਓ, ਫਿਰ ਤੁਹਾਨੂੰ ਕੋਈ ਖ਼ਤਰਾ ਨਹੀਂ।" ਕੁਝ ਸਮਾਂ ਪਾ ਕੇ ਸਾਧੂ ਕਹਿੰਦਾ, "ਪੁੱਤਰ, ਤੁਸੀਂ ਬਾਲਣ ਇਕੱਠਾ ਕਰੋ, ਮੇਰਾ ਸਮਾਉਣ ਦਾ ਵੇਲਾ ਹੋ ਗਿਆ।" ਸਾਧੂ ਨੇ ਉਹਨਾਂ ਨੂੰ ਹੁਕਮ ਦਿੱਤਾ, "ਜਦੋਂ ਮੈਂ ਸਮਾ ਜਾਵਾਂ, ਤੁਸੀਂ ਮੇਰੀ ਸਵਾਹ ਦਰਿਆ ਵਿੱਚ ਰੋੜ੍ਹ ਦੇਣੀ।" ਸਾਧੂ ਦੇ ਸਾਧੂ ਨੇ ਉਹਨਾਂ ਨੂੰ ਪਊਏ ਦਿੱਤੇ ਤੇ ਕਿਹਾ, "ਆਹ ਲਓ ਪਊਏ," ਤੇ ਇਹ ਪਾ ਕੇ ਕਿਹਾ, "ਚਲੋ ਮੇਰੇ ਗੁਰੂ ਕੇ ਪਊਏ, ਸਾਡੇ ਸ਼ਹਿਰ।" ਉਹਨਾਂ ਹੈਰਾਨ ਹੋ ਕੇ ਸਾਧੂ ਨੂੰ ਪੁੱਛਿਆ ਕਿ ਇਹ ਸਾਡਾ ਸ਼ਹਿਰ ਨਹੀਂ? ਉਸ ਨੇ ਉਹਨੂੰ ਸਾਰੀ ਗੱਲ ਦੱਸ ਦਿੱਤੀ। ਉਹਨੇ ਉਹਨਾਂ ਨੂੰ ਇੱਕ ਸਿੱਪੀ ਦਿੱਤੀ ਤੇ ਕਿਹਾ। ਤੁਸੀਂ ਜੋ ਕੁਝ ਵੀ ਮੰਗੋਗੇ, ਇਹ ਸਿੱਪੀ ਦੇਵੇਗੀ। ਇੰਨਾ ਕਹਿ ਕੇ ਸਾਧੂ ਸਮਾ ਗਿਆ। ਮੁੰਡੇ ਤੇ ਕੁੜੀ ਨੇ ਸਾਧੂ ਦਾ ਸੰਸਕਾਰ ਕਰਕੇ ਉਸ ਦੀ ਭਸਮ ਦਰਿਆ ਵਿੱਚ ਰੋੜ੍ਹ ਦਿੱਤੀ। ਸਾਧੂ ਦੀ ਭਸਮ ਦਰਿਆ ਵਿੱਚ ਰੋੜ੍ਹ ਕੇ ਮੁੰਡੇ ਤੇ ਕੁੜੀ ਨੇ ਸਿੱਪੀ ਲਈ ਤੇ ਪਊਏ ਉੱਤੇ ਖਲੋ ਕੇ ਕਿਹਾ, "ਚਲੋ ਮੇਰੇ ਗੁਰੂ ਦੇ ਪਊਓ, ਸਾਡੇ ਸ਼ਹਿਰ।" ਪਊਆ ਪਊਆਂ ਨੇ ਉਹਨਾਂ ਨੂੰ ਉਡਾਇਆ ਤੇ ਆਪ ਆਪਣੇ ਸ਼ਹਿਰ ਆ ਜਾਂਦੇ ਹਨ। ਆਪਣੇ ਸ਼ਹਿਰ ਆਣ ਕੇ ਉਹਨਾਂ ਸਿੱਪੀ ਤੋਂ ਮਾਇਆ ਮੰਗੀ ਤੇ ਸ਼ਹਿਰ ਵਿੱਚ ਵਧੀਆ ਮਹੱਲ ਪਾ ਲਏ ਤੇ ਉੱਥੇ ਰਹਿਣ-ਸਹਿਣ ਲੱਗ ਪਏ। ਉਹਨਾਂ ਨੇ ਇੱਕ ਸਿਆਣੇ ਬੰਦੇ ਨੂੰ ਆਪਣਾ ਨੌਕਰ ਰੱਖ ਲਿਆ। ਉਹਨੂੰ ਕਿਹਾ, "ਤੂੰ ਹੋਰ ਕੋਈ ਕੰਮ ਨਹੀਂ ਕਰਨਾ, ਸਿਰਫ਼ ਬੂਹਿਆਂ ਅੱਗੇ ਹੀ ਬੈਠੇ ਰਹਿਣਾ।" ਮੁੰਡੇ ਨੇ ਉਸ ਨੌਕਰ ਕੋਲੋਂ ਉਸ ਸ਼ਹਿਰ ਦੇ ਰਾਜੇ ਬਾਰੇ ਪੁੱਛਿਆ। ਨੌਕਰ ਨੇ ਸਾਰੀ ਹਕੀਕਤ ਮੁੰਡੇ ਨੂੰ ਦੱਸੀ। ਇੱਕ ਦਿਨ ਜਦੋਂ ਮੁੰਡਾ ਨਹਾਉਣ ਲੱਗਾ ਤਾਂ ਉਹਦੇ ਮੱਥੇ ਉੱਪਰੋਂ ਪੱਟੀ ਲਹਿ ਗਈ। ਉੱਧਰੋਂ ਰਾਣੀਆਂ ਵੀ ਆਪਣੇ ਮਹੱਲਾਂ ਵਿੱਚ ਖਲੋਤੀਆਂ ਸਨ। ਉਹਨਾਂ ਨੇ ਮੁੰਡੇ ਦੇ ਮੱਥੇ ਵਿੱਚੋਂ ਚੰਦ ਦੀ ਰੌਸ਼ਨੀ ਨਿਕਲਦੀ ਵੇਖੀ ਤਾਂ ਉਹਨਾਂ ਉਸ ਮੁੰਡੇ ਨੂੰ ਪਛਾਣ ਲਿਆ। ਮੁੰਡੇ ਨੂੰ ਪਛਾਣ ਕੇ ਉਹਨਾਂ ਨੂੰ ਬੜਾ ਫ਼ਿਕਰ ਲੱਗਾ। ਉਹਨਾਂ ਨੇ ਦਾਈ ਨੂੰ ਬੁਲਾਇਆ ਤੇ ਪੁੱਛਿਆ, "ਤੂੰ ਤਾਂ ਕਹਿੰਦੀ ਸੀ ਮੁੰਡੇ ਤੇ ਕੁੜੀ ਨੂੰ ਮਾਰ ਦਿੱਤਾ, ਉਹ ਫਿਰ ਇੱਥੇ ਆ ਗਏ ਨੇ?"
ਰਾਣੀਆਂ ਨੇ ਰਾਜੇ ਨੂੰ ਆਖਿਆ, "ਹੇ ਰਾਜਾ, ਔਹ ਵੇਖ, ਕੋਈ ਹੋਰ ਰਾਜਾ ਆਪਣੇ ਸ਼ਹਿਰ ਆ ਗਿਐ ਤੇ ਉਹਨੇ ਸਾਡੇ ਉੱਪਰ ਚੜ੍ਹਾਈ ਕਰ ਦੇਣੀ ਆ।" ਉਹਨੂੰ ਰਾਣੀਆਂ ਨੇ ਮੁੰਡੇ ਦੇ ਮਹਿਲ ਵਿਖਾਏ ਤੇ ਕਿਹਾ, "ਜਾਹ, ਜਾ ਕੇ ਪਤਾ ਕਰ ਕਿ ਇਹ ਕੌਣ ਐ?" ਰਾਜਾ ਆਪਣੇ ਵਜ਼ੀਰ ਨੂੰ ਨਾਲ ਲੈ ਕੇ ਮੁੰਡੇ ਦੇ ਮਹਿਲਾਂ 'ਚ ਜਾਂਦੇ ਤੇ ਪੁੱਛਦੇ, "ਤੂੰ ਕੌਣ ਐਂ? ਤੂੰ ਕੋਈ ਰਾਜਾ ਐਂ?" ਮੁੰਡੇ ਨੇ ਕਿਹਾ, "ਮੈਂ ਰਾਜਾ ਨਹੀਂ, ਮੈਂ ਤਾਂ ਸੁਦਾਗਰ ਆਂ ਤੇ ਵੱਖੋ-ਵੱਖਰੇ ਸ਼ਹਿਰਾਂ ਵਿੱਚ ਵਪਾਰ ਕਰਨ ਜਾਂਦਾਂ। ਅੱਗੇ ਪਤਾ ਨਹੀਂ ਮੈਂ ਕਿਹੜੇ ਸ਼ਹਿਰ ਜਾਣੈ।" ਇੰਨੀ ਗੱਲ ਸੁਣ ਕੇ ਰਾਜਾ ਤੇ ਵਜ਼ੀਰ ਵਾਪਸ ਆ ਗਏ। ਰਾਣੀਆਂ ਨੂੰ ਫੇਰ ਚਿੰਤਾ ਹੋਈ। ਉਹਨਾਂ ਦਾਈ ਨੂੰ ਸੱਦਿਆ ਕਿ ਤੂੰ ਤਾਂ ਕਹਿੰਦੀ ਸੈਂ ਮੈਂ ਮਾਰ ਦਿੱਤੇ, ਦੱਸ ਤੂੰ ਉਹਨਾਂ ਨੂੰ ਕੀ ਕੀਤਾ ਸੀ? ਨਹੀਂ ਤਾਂ ਅਸਾਂ ਤੈਨੂੰ ਮਰਵਾ ਦੇਣੈ। ਜੇ ਤੂੰ ਨਾ ਦੱਸਿਆ ਤਾਂ ਰਾਜੇ ਨੇ ਤੈਨੂੰ ਵੀ ਮਰਵਾ ਦੇਣਾ ਤੇ ਸਾਨੂੰ ਵੀ। ਦਾਈ ਕਹਿੰਦੀ, "ਮੈਂ ਤਾਂ ਉਹਨਾਂ ਨੂੰ ਘੜੇ ਵਿੱਚ ਪਾ ਕੇ ਰੋੜ੍ਹ ਦਿੱਤਾ ਸੀ, ਅੱਗੋਂ ਪਤਾ ਨਹੀਂ ਕੀ ਹੋਇਆ। ਕੋਈ ਗੱਲ ਨਹੀਂ। ਮੈਂ ਉਹਨਾਂ ਨੂੰ ਹੁਣੇ ਬਿਲੇ ਲਗਾ ਦਿੰਦੀ ਆਂ।" ਦਾਈ ਨੇ ਪਿੰਨੀਆਂ ਬਣਾਈਆਂ ਤੇ ਉਹਨਾਂ ਵਿੱਚ ਜ਼ਹਿਰ ਪਾ ਲਿਆ। ਉਹ ਮੁੰਡੇ ਦੇ ਮਹਿਲਾਂ 'ਚ ਚਲੀ ਗਈ। ਮੁੰਡਾ ਉਦੋਂ ਸ਼ਿਕਾਰ ਖੇਡਣ ਗਿਆ ਹੋਇਆ ਸੀ। ਦਾਈ ਉਹਦੀ ਭੈਣ ਨੂੰ ਪਿੰਨੀਆਂ ਦਿੰਦੀ ਐ ਤੇ ਕਹਿੰਦੀ ਐ, "ਖਾ ਲਓ, ਇਹ ਰਾਜੇ ਨੇ ਤੁਹਾਡੇ ਲਈ ਘਲਾਈਆਂ ਹਨ।" ਕੁੜੀ ਨੇ ਉਹ ਪਿੰਨੀਆਂ ਲੈ ਕੇ ਰੱਖ ਲਈਆਂ। ਜਦੋਂ ਮੁੰਡਾ ਸ਼ਿਕਾਰ ਖੇਡ ਕੇ ਵਾਪਸ ਆਇਆ ਤਾਂ ਉਹਨੂੰ ਕਹਿੰਦੀ ਭੈਣ ਦੱਸ ਉਹਦੀ ਭੈਣ ਨੇ ਦੱਸਿਆ ਕਿ ਰਾਜੇ ਨੇ ਸਾਡੇ ਲਈ ਪਿੰਨੀਆਂ ਘਲਾਈਆਂ। ਮੁੰਡਾ ਕੁੜੀ ਨੂੰ ਕਹਿੰਦੈ, "ਤੂੰ ਇਹ ਪਿੰਨੀਆਂ ਕਿਉਂ ਲਈਆਂ? ਆਪਣੇ ਕੋਲ ਸਾਧੂ ਦੀ ਦਿੱਤੀ ਹੋਈ ਸਿੱਪੀ ਆ, ਉਹਦੇ ਤੋਂ ਜੋ ਮਰਜ਼ੀ ਮੰਗਣਾ ਮੰਗ ਲਈਏ। ਆਪਾਂ ਨੂੰ ਪਿੰਨੀਆਂ ਦੀ ਕੀ ਲੋੜ ਸੀ? ਇਹਦੇ ਪਿੱਛੇ ਮੈਨੂੰ ਕੋਈ ਚਾਲ ਲੱਗਦੀ ਆ। ਤੂੰ ਕਿਸੇ ਤੋਂ ਕੋਈ ਵੀ ਚੀਜ਼ ਨਾ ਲਿਆ ਕਰ।" ਮੁੰਡੇ ਨੇ ਉਹ ਪਿੰਨੀਆਂ ਲਈਆਂ ਤੇ ਭੋਰ ਕੇ ਜਾਨਵਰਾਂ ਨੂੰ ਪਾ ਦਿੱਤੀਆਂ। ਜਦ ਜਾਨਵਰਾਂ ਨੇ ਉਹ ਪਿੰਨੀਆਂ ਖਾਧੀਆਂ ਤਾਂ ਉਹ ਸਾਰੇ ਮਰ ਗਏ। ਇੰਜ ਉਹ ਦੋਵੇਂ ਭੈਣ-ਭਰਾ ਬਚ ਗਏ। ਰਾਣੀਆਂ ਨੂੰ ਲੱਗਾ ਪਤਾ ਤਾਂ ਉਹਨਾਂ ਦਾਈ ਨੂੰ ਫੇਰ ਸੱਦਿਆ ਤੇ ਕਿਹਾ, "ਉਹ ਤਾਂ ਫੇਰ ਬਚ ਗਏ ਨੇ, ਕੋਈ ਹੋਰ ਚਾਰਾ ਕਰ।" ਦਾਈ ਫੇਰ ਮੁੰਡੇ ਦੇ ਮਹਿਲਾਂ ਵਿੱਚ ਜਾਂਦੀ ਆ, ਪਰ ਉਹ ਕੁੜੀ ਬੂਹਾ ਨਹੀਂ ਖੋਲ੍ਹਦੀ। ਦਾਈ ਵਾਰ-ਵਾਰ ਉਹਨੂੰ ਵਾਜਾਂ ਮਾਰਦੀ ਐ ਤੇ ਬੂਹਾ ਖੜਕਾਉਂਦੀ ਐ, ਪਰ ਕੁੜੀ ਬੂਹਾ ਨਹੀਂ ਖੋਲ੍ਹਦੀ। ਅਖ਼ੀਰ ਵਿੱਚ ਥੱਕ-ਹਾਰ ਕੇ ਉਹ ਕਹਿੰਦੀ ਆ ਕਿ ਰਾਜੇ ਨੇ ਗੋਲੀ ਘਲਾਈ ਏ ਗੋਲੀ ਘਲਾਈ ਏ। ਰਾਜਾ ਆਂਹਦਾ ਕਿ ਆਪਣੇ ਮਹਿਲਾਂ ਸਾਹਮਣੇ ਇੱਕ ਵਧੀਆ ਬਾਗ਼ ਲੁਆ ਕੇ ਉਹਦੇ ਵਿੱਚ ਤਰ੍ਹਾਂ-ਤਰ੍ਹਾਂ ਦੇ ਬੂਟੇ ਹੋਣ। ਜਦ ਕੁੜੀ ਦਾ ਭਰਾ ਸ਼ਿਕਾਰ ਖੇਡ ਕੇ ਵਾਪਸ ਮੁੜਿਆ ਤਾਂ ਕੁੜੀ ਨੇ ਆਪਣੇ ਭਰਾ ਨੂੰ ਦੱਸਿਆ ਕਿ ਰਾਜੇ ਨੇ ਗੋਲੀ ਘਲਾਈ ਐ। ਘਲਾਈ ਸੀ। ਉਹ ਕਹਿੰਦੀ ਸੀ, ਆਪਣੇ ਭਰਾ ਨੂੰ ਆਖੀਂ ਮਹਿਲਾਂ ਅੱਗੇ ਬਾਗ਼ ਲੁਆਏ ਤੇ ਉਹਦੇ ਵਿੱਚ ਤਰ੍ਹਾਂ-ਤਰ੍ਹਾਂ ਦੇ ਬੂਟੇ ਹੋਣ। ਮੁੰਡਾ ਕਹਿੰਦਾ, "ਮੈਂ ਆਪ ਜਾ ਕੇ ਰਾਜੇ ਨਾਲ ਗੱਲ ਕਰਦਾਂ।" ਉੱਧਰ ਰਾਣੀਆਂ ਵੀ ਰਾਜੇ ਨੂੰ ਕਹਿੰਦੀਆਂ ਕਿ ਮੁੰਡੇ ਨੂੰ ਆਖੇ ਆਪਣੇ ਮਹਿਲਾਂ ਸਾਹਮਣੇ ਵਧੀਆ ਬਾਗ਼ ਲੁਆਵੇ। ਰਾਜਾ ਕਹਿੰਦਾ, "ਚੰਗਾ।" ਜਦ ਉਹ ਮੁੰਡਾ ਰਾਜੇ ਕੋਲ ਪੁੱਛਣ ਆਉਂਦਾ ਤਾਂ ਰਾਜਾ ਵੀ ਉਹਨੂੰ ਬਾਗ਼ ਲੁਆਉਣ ਲਈ ਕਹਿੰਦਾ ਏ।
ਮੁੰਡਾ ਕਹਿੰਦੇ ਬਾਗ ਤਾਂ ਮੁੰਡਾ ਕਹਿੰਦੇ ਬਾਗ ਤਾਂ ਇੱਕ ਦਿਨ ਵਿੱਚ ਹੀ ਲੱਗ ਜਾਊ, ਪਰ ਮੈਂ ਤੇਰੀ ਇੱਕ ਰਾਣੀ ਦਾ ਡੋਲਾ ਲੈ ਲੈਣਾ ਈ। ਰਾਜਾ ਆਪਣੇ ਵਜ਼ੀਰ ਨਾਲ ਸਲਾਹ ਕਰਦਾ ਹੈ। ਵਜ਼ੀਰ ਕਹਿੰਦਾ, ਚਲੋ ਆਪਣੇ ਕੋਲ ਇੱਕ ਰਾਣੀ ਹੈਗੀ ਆ, ਜਿਹਨੇ ਕਤੂਰੇ ਜੰਮੇ ਸੀ ਅਤੇ ਕੈਦ ਕੀਤੀ ਹੋਈ ਹੈ, ਉਹ ਦੇ ਦੇਵਾਂਗੇ। ਰਾਜੇ ਨੂੰ ਉਸ ਵਜ਼ੀਰ ਦੀ ਗੱਲ ਪਸੰਦ ਆ ਗਈ। ਉਹ ਮੁੰਡੇ ਨੂੰ ਕਹਿੰਦੇ, ਠੀਕ ਹੈ, ਅਸੀਂ ਤੈਨੂੰ ਰਾਣੀ ਦਾ ਡੋਲਾ ਦੇ ਦਿਆਂਗੇ, ਇੱਕੋ ਦਿਨ 'ਚ ਬਾਗ ਲੁਆ ਦੇ। ਮੁੰਡਾ ਕਹਿੰਦਾ, ਮੈਂ ਕੈਦ ਹੋਈ ਰਾਣੀ ਦਾ ਡੋਲਾ ਨਹੀਂ ਲੈਣਾ, ਮੈਂ ਤਾਂ ਮਹਿਲਾਂ ਵਿਚਲੀਆਂ ਵਿੱਚੋਂ ਇੱਕ ਦਾ ਡੋਲਾ ਲਊਂਗਾ। ਰਾਜਾ ਫੇਰ ਵਜ਼ੀਰ ਨੂੰ ਪੁੱਛਦਾ। ਵਜ਼ੀਰ ਕਹਿੰਦਾ, ਇਹਦੇ ਕੋਲੋਂ ਕਿਵੇਂ ਇੱਕੋ ਦਿਨ 'ਚ ਬਾਗ ਲੱਗ ਜਾਊ, ਆਪਾਂ ਸ਼ਰਤ ਮੰਨ ਲੈਂਦੇ ਹਾਂ। ਰਾਜੇ ਨੇ ਕਿਹਾ, ਠੀਕ ਹੈ। ਉਹ ਮੁੰਡੇ ਨੂੰ ਕਹਿੰਦੇ, ਜੇ ਤੂੰ ਇੱਕੋ ਦਿਨ ਵਿੱਚ ਬਾਗ ਲੁਆ ਦੇਵੇਂਗਾ ਤਾਂ ਅਸੀਂ ਤੈਨੂੰ ਮਹਿਲਾਂ ਵਾਲੀ ਰਾਣੀ ਦਾ ਡੋਲਾ ਦੇ ਦਿਆਂਗੇ। ਮੁੰਡੇ ਨੇ ਕਿਹਾ, ਚੰਗਾ। ਉਹ ਇੰਨਾ ਕਹਿ ਕੇ ਘਰ ਨੂੰ ਆ ਗਿਆ ਅਤੇ ਆ ਕੇ ਉਸਨੇ ਸਿੱਪੀ ਨੂੰ ਕਿਹਾ ਕਿ ਬਾਗ ਲੁਆ ਦੇ। ਸਿੱਪੀ ਨੇ ਰਾਤੋਂ ਰਾਤ ਹੀ ਬਹੁਤ ਵਧੀਆ ਬਾਗ ਲੁਆ ਦਿੱਤਾ। ਅਗਲੇ ਦਿਨ ਮੁੰਡਾ ਫਿਰ ਰਾਜੇ ਦੀ ਕਚਹਿਰੀ ਵਿੱਚ ਗਿਆ ਅਤੇ ਕਹਿਣ ਲੱਗਾ, ਬਾਗ ਲੱਗ ਗਿਆ, ਜਾ ਕੇ ਦੇਖ ਲਓ, ਨਾਲ ਡੋਲਾ ਦੇ ਦਿਓ। ਰਾਜਾ ਅਤੇ ਵਜ਼ੀਰ ਬਾਗ ਦੇਖਣ ਲੱਗ ਦੇਖਣ ਗਏ। ਜਦ ਉਹਨਾਂ ਨੇ ਬਾਗ ਵਿੱਚ ਵਧੀਆ-ਵਧੀਆ ਫੁੱਲ ਖਿੜੇ ਵੇਖੇ ਤਾਂ ਬੜੇ ਖੁਸ਼ ਹੋਏ। ਉਹਨਾਂ ਨੇ ਮੁੰਡੇ ਨੂੰ ਇੱਕ ਰਾਣੀ ਦਾ ਡੋਲਾ ਦੇ ਦਿੱਤਾ। ਮੁੰਡੇ ਨੇ ਡੋਲਾ ਲਿਆਂਦਾ ਅਤੇ ਲਿਆ ਕੇ ਰਾਣੀ ਨੂੰ ਆਪਣੇ ਮਹਿਲਾਂ ਵਿੱਚ ਕੈਦ ਕਰ ਲਿਆ। ਦੂਜੀਆਂ ਦੋ ਰਾਣੀਆਂ ਬੜੀਆਂ ਦੁਖੀ ਹੋਈਆਂ ਕਿ ਉਹ ਮੁੰਡਾ ਤਾਂ ਇਸ ਵਾਰ ਵੀ ਬਚ ਗਿਆ। ਉਹਨੇ ਰਾਜੇ ਨੂੰ ਫੇਰ ਚੁੱਕਿਆ ਕਿ ਰਾਜਾ, ਬਾਗ ਤਾਂ ਲੱਗ ਗਿਆ, ਪਰ ਹੈ ਇਹ ਵੀਰਾਨ, ਇਹਦੇ ਇੱਕ-ਇੱਕ ਬੂਟੇ ਨਾਲ ਇੱਕ-ਇੱਕ ਕੋਇਲ ਹੋਣੀ ਚਾਹੀਦੀ ਹੈ। ਰਾਜੇ ਨੇ ਮੁੰਡੇ ਨੂੰ ਸੱਦਿਆ ਅਤੇ ਕਿਹਾ, ਬਾਗ ਵਿੱਚ ਇੱਕ-ਇੱਕ ਬੂਟੇ ਨਾਲ ਇੱਕ-ਇੱਕ ਕੋਇਲ ਹੋਣੀ ਚਾਹੀਦੀ ਹੈ। ਮੁੰਡੇ ਨੇ ਰਾਜੇ ਨੂੰ ਕਿਹਾ, ਜੇ ਮੈਂ ਇੱਕ ਬੂਟੇ ਉੱਪਰ ਇੱਕ ਕੋਇਲ ਬਿਠਾ ਦੇਵਾਂ ਤਾਂ ਮੈਂ ਹੋ ਇੱਕ ਹੋਰ ਰਾਣੀ ਦਾ ਡੋਲਾ ਲਊਂਗਾ। ਰਾਜੇ ਨੇ ਕਿਹਾ, ਚੰਗਾ, ਲੈ ਲਵੀਂ। ਮੁੰਡਾ ਰਾਜੇ ਦੀ ਗੱਲ ਸੁਣ ਕੇ ਘਰ ਨੂੰ ਆ ਜਾਂਦਾ ਅਤੇ ਘੋੜਾ ਲੈ ਕੇ ਜੰਗਲਾਂ ਨੂੰ ਤੁਰ ਜਾਂਦਾ। ਉਹ ਤੁਰਿਆ ਜਾਂਦਾ, ਅੱਗੇ ਇੱਕ ਦਰਿਆ ਆਉਂਦਾ। ਉਹ ਦੇਖਦਾ ਦਰਿਆ ਦੇ ਕੰਢੇ ਇੱਕ ਕੋਠਾ ਹੈ ਅਤੇ ਉਸ ਕੋਠੇ ਵਿੱਚ ਇੱਕ ਬਹੁਤ ਹੀ ਖੂਬਸੂਰਤ ਜਨਾਨੀ ਬੈਠੀ ਆ। ਉਹ ਜਨਾਨੀ ਪਹਿਲਾਂ ਉਹਨੂੰ ਵੇਖ ਕੇ ਹੱਸਦੀ ਅਤੇ ਫਿਰ ਰੋਣ ਲੱਗ ਪੈਂਦੀ ਆ। ਉਹ ਮੁੰਡਾ ਉਸਨੂੰ ਹੱਸ ਉਹਨੂੰ ਹੱਸਣ ਅਤੇ ਰੋਣ ਦਾ ਕਾਰਨ ਪੁੱਛਦਾ। ਉਹ ਕਹਿੰਦੀ ਕਿ ਹੱਸੀ ਮੈਂ ਇਸ ਕਰਕੇ, ਜ਼ਿੰਦਗੀ 'ਚ ਪਹਿਲੀ ਵਾਰ ਆਦਮੀ ਦੀ ਸੂਰਤ ਵੇਖੀ ਹੈ, ਅਤੇ ਰੋਈ ਮੈਂ ਇਸ ਕਰਕੇ ਹੁਣ ਦਿਓ ਆ ਜਾਊਗਾ ਅਤੇ ਉਹ ਹੁਣ ਤੈਨੂੰ ਖਾ ਜਾਊਗਾ। ਮੁੰਡਾ ਕਹਿੰਦਾ, ਕੋਈ ਗੱਲ ਨਹੀਂ, ਪਰ ਤੂੰ ਇਹ ਗੱਲ ਦੱਸ ਕਿ ਤੂੰ ਦਿਓ ਦੀ ਕੈਦ ਵਿੱਚੋਂ ਨਿਕਲਣਾ ਚਾਹੁੰਦੀ ਹੈ ਕਿ ਨਹੀਂ? ਉਹ ਕਹਿੰਦੀ, ਨਿਕਲਣਾ। ਇੰਨੀ ਦੇਰ ਨੂੰ ਦਿਓ ਆਦਮ ਬੋ ਆਦਮ ਬੋ ਆਦਮ ਬੋ, ਆਦਮ ਬੋ ਕਰਦਾ ਆ ਜਾਂਦਾ ਤੇ ਮੁੰਡਾ ਉਹਦੇ ਸਾਹਮਣੇ ਸਾਧੂ ਵੱਲੋਂ ਦਿੱਤਾ ਨਕਸ਼ ਕਰਦਾ। ਦਿਓ ਡਰ ਕੇ ਦੌੜ ਜਾਂਦਾ। ਦਿਓ ਉਹਨੂੰ ਕਹਿੰਦਾ ਕਿ ਮੈਨੂੰ ਜਾਣ ਦੇ। ਮੁੰਡਾ ਕਹਿੰਦਾ, ਪਹਿਲਾਂ ਸਹੁੰ ਖਾ। ਦਿਓ ਸਹੁੰ ਖਾਂਦਾ ਸੁਲੇਮਾਨ ਦੀ। ਮੁੰਡਾ ਉਹਨੂੰ ਛੱਡ ਦਿੰਦਾ ਤੇ ਕੁੜੀ ਨੂੰ ਆਪਣੇ ਨਾਲ ਲੈ ਕੇ ਆ ਜਾਂਦਾ। ਜਦ ਉਹ ਮਹਿਲਾਂ 'ਚ ਆਉਂਦੇ ਤਾਂ ਆਪਣੀ ਭੈਣ ਨੂੰ ਕਹਿੰਦਾ, ਲੈ, ਮੈਂ ਇਹ ਕੁੜੀ ਲੈ ਆਇਆਂ, ਤੇਰਾ ਜੀਅ ਲੱਗਾ ਲੱਗਾ ਰਿਹਾ ਕਰੂਗਾ। ਉਹਦੀ ਭੈਣ ਕਹਿੰਦੀ, ਤੂੰ ਅਸਲੀ ਕੰਮ ਤਾਂ ਕੀਤਾ ਹੀ ਨਹੀਂ ਜਿੱਧਰ ਤੂੰ ਗਿਆ ਸੈਂ। ਉਹ ਕੁੜੀ ਪੁੱਛਦੀ ਆ ਕਿ ਕਿਹੜਾ ਕੰਮ ਕਰਨ ਗਿਆ ਸੀ? ਮੁੰਡੇ ਦੀ ਭੈਣ ਕਹਿੰਦੀ, ਇਹ ਤਾਂ ਕੋਇਲਾਂ ਲੈਣ ਗਿਆ ਸੀ। ਕੁੜੀ ਆਂਹਦੀ, ਮੈਂ ਕੋਇਲਾਂ ਦੀ ਰਾਣੀ ਆਂ ਤੇ ਰਾਣੀ ਤਾਂ ਮੈਂ ਕੁੜੀ ਆਂਹਦੀ, ਮੈਂ ਕੋਇਲਾਂ ਦੀ ਰਾਣੀ ਤਾਂ ਮੈਂ ਆਂ, ਤੁਸੀਂ ਮੈਨੂੰ ਦੱਸੋ ਕਿੰਨੀਆਂ ਕੋਇਲਾਂ ਚਾਹੀਦੀਆਂ ਨੇ? ਉਹਨੇ ਕਿਹਾ, ਰਾਜੇ ਦਾ ਹੁਕਮ ਹੈ, ਬਾਗ ਦੇ ਹਰ ਬੂਟੇ ਨਾਲ ਇੱਕ ਕੋਇਲ ਹੋਣੀ ਚਾਹੀਦੀ ਹੈ। ਕੋਇਲਾ ਕੋਇਲਾਂ ਰਾਣੀ ਨੇ ਬਾਗ 'ਚ ਕੋਇਲਾਂ ਦੀ ਕੋਇਲਾਂ ਹੀ ਕੋਇਲਾਂ ਕਰ ਦਿੱਤੀਆਂ। ਜਦੋਂ ਬਾਗ 'ਤੇ ਹਰ ਬੂਟੇ ਉੱਤੇ ਕੋਇਲਾਂ ਹੋ ਗਈਆਂ, ਮੁੰਡਾ ਰਾਜੇ ਨੂੰ ਜਾ ਕੇ ਕਹਿੰਦਾ, ਆਓ ਜੀ, ਆ ਕੇ ਬਾਗ ਦੇ ਹਰ ਬੂਟੇ 'ਤੇ ਦੇਖ ਲਓ। ਰਾਜਾ ਨੇ ਵਜ਼ੀਰ ਰਾਜਾ ਤੇ ਵਜ਼ੀਰ ਬਾਗ ਦੇਖਣ ਆਏ ਤੇ ਜਦੋਂ ਉਹਨਾਂ ਦੇਖਿਆ ਕਿ ਬਾਗ ਦੇ ਹਰ ਬੂਟੇ ਨਾਲ ਕੋਇਲਾਂ ਹੀ ਹਨ, ਤਾਂ ਉਹਨਾਂ ਨੇ ਦੂਜੀ ਰਾਣੀ ਦਾ ਡੋਲਾ ਵੀ ਮੁੰਡੇ ਨੂੰ ਦੇ ਦਿੱਤਾ। ਮੁੰਡੇ ਨੇ ਦੂਜੀ ਰਾਣੀ ਦਾ ਡੋਲਾ ਲਿਆ ਤੇ ਉਹਨੂੰ ਵੀ ਕੈਦ ਕਰ ਲਿਆ। ਹੁਣ ਜਿਹੜੀ ਬਾਕੀ ਰਾਣੀ ਰਹਿੰਦੀ ਸੀ, ਉਹ ਕਹਿਣ ਲੱਗੀ ਕਿ ਮੇਰਾ ਤਾਂ ਬਚਾਅ ਨਹੀਂ ਹੋਣਾ। ਉਹਨੇ ਸੋਚਿਆ, ਹੁਣ ਅਜਿਹੀ ਅੜਾਉਣੀ ਪਾਈਏ ਜਿਹੜੀ ਮੁੰਡੇ ਤੋਂ ਪੂਰੀ ਨਾ ਹੋਵੇ ਤੇ ਰਾਜਾ ਉਹਨੂੰ ਮਰਵਾ ਦੇਵੇ। ਉਹ ਰਾਣੀ ਰਾਜੇ ਨੂੰ ਕਹਿੰਦੀ ਆ, ਤੇਰੀਆਂ ਦੋ ਰਾਣੀਆਂ ਦੇ ਡੋਲੇ ਤਾਂ ਉਹ ਮੁੰਡਾ ਲੈ ਗਿਆ, ਤੂੰ ਉਹਨੂੰ ਆਖ ਪੰਜ ਫੁੱਲਾਂ ਰਾਣੀ ਵਿਆਹ ਕੇ ਲਿਆ ਕੇ ਦੇਵੇ। ਰਾਜੇ ਕਿਹਾ, ਚੰਗਾ। ਰਾਜੇ ਨੇ ਮੁੰਡੇ ਨੂੰ ਦਰਬਾਰ ਵਿੱਚ ਸੱਦਿਆ ਤੇ ਕਿਹਾ, ਹੁਣ ਤੂੰ ਮੈਨੂੰ ਪੰਜ ਫੁੱਲਾਂ ਰਾਣੀ ਵਿਆਹ ਕੇ ਲਿਆ ਦੇ। ਮੁੰਡੇ ਨੇ ਕਿਹਾ, ਠੀਕ ਹੈ, ਲਿਆ ਦਿੰਨਾਂ, ਪਰ ਮੇਰੀ ਸ਼ਰਤ ਇਹੀ ਆ ਭਈ ਜੇ ਮੈਂ ਪੰਜ ਫੁੱਲਾਂ ਰਾਣੀ ਵਿਆਹ ਕੇ ਲਿਆਂਦੀ ਲਿਆ ਦਿੱਤੀ ਤਾਂ ਇੱਕ ਹੋਰ ਰਾਣੀ ਦਾ ਡੋਲਾ ਮੈਂ ਵੀ ਮੈਂ ਲੈ ਜਾਣਾ ਈ। ਰਾਜਾ ਕਹਿੰਦਾ, ਮੈਨੂੰ ਸ਼ਰਤ ਮਨਜ਼ੂਰ ਹੈ। ਮੁੰਡਾ ਫੇਰ ਘੋੜਾ ਲੈ ਕੇ ਜੰਗਲ ਨੂੰ ਤੁਰ ਜਾਂਦਾ। ਉਹ ਜੰਗਲਾਂ ਵਿੱਚ ਤੁਰਿਆ ਜਾਂਦਾ। ਉਹਨੂੰ ਰਾਹ ਵਿੱਚ ਇੱਕ ਸਾਧੂ ਮਿਲਿਆ। ਸਾਧੂ ਦੀ ਚੌਂਕੜੀ ਲੱਗੀ ਹੁੰਦੀ ਆ। ਮੁੰਡਾ ਉਹਨੂੰ ਵੇਖ ਕੇ ਉਹਦੇ ਲਾਗੇ ਬੈਠ ਜਾਂਦਾ। ਉਹ ਕਿੰਨੀ ਦੇਰ ਬੈਠਾ ਰਹਿੰਦਾ, ਬੈਠਾ ਰਹਿੰਦਾ। ਅੰਤ ਵਿੱਚ ਸਾਧੂ ਦੀ ਤਾੜੀ ਖੁੱਲ੍ਹਦੀ ਹੈ। ਉਹ ਸਾਧੂ ਮੁੰਡੇ ਨੂੰ ਪਛਾਣ ਕੇ ਪੁੱਛਦਾ, ਤੂੰ ਫਲਾਣੇ ਸਾਧੂ ਦਾ ਚੇਲਾ ਏਂ? ਮੁੰਡੇ ਨੇ ਕਿਹਾ, ਹਾਂਜੀ। ਸਾਧੂ ਨੇ ਪੁੱਛਿਆ, ਤੂੰ ਕਿੱਧਰ ਚੱਲਿਆ? ਉਹਨੇ ਦੱਸਿਆ ਕਿ ਮੈਂ ਪੰਜ ਫੁੱਲਾਂ ਵਿਆਹੁਣ ਪੰਜ ਫੁੱਲਾਂ ਵਿਆਹੁਣ ਚੱਲਿਆਂ। ਸਾਧੂ ਨੇ ਕਿਹਾ, ਮੇਰਾ ਜੀਅ ਤੇ ਨਹੀਂ ਕਰਦਾ ਤੈਨੂੰ ਦੇਣ ਲਈ, ਪਰ ਤੂੰ ਉਸ ਸਾਧੂ ਦਾ ਚੇਲਾ ਏਂ ਜਿਹਨੂੰ ਮੈਂ ਨਾਂਹ ਨਹੀਂ ਕਰ ਸਕਦਾ। ਮੁੰਡੇ ਨੇ ਕਿਹਾ, ਮੈਂ ਪੰਜ ਫੁੱਲਾਂ ਰਾਣੀ ਖੜ੍ਹਨੀ ਜ਼ਰੂਰ ਆ। ਸਾਧੂ ਨੇ ਕਿਹਾ, ਫਲਾਣੇ ਥਾਂ 'ਤੇ ਇੱਕ ਬੋਹੜ ਈ। ਤੂੰ ਉਸ ਬੋਹੜ ਉੱਤੇ ਚੜ੍ਹ ਜਾਈਂ ਅਤੇ ਆਪਣੇ ਨਾਲ ਪੰਜ ਫੁੱਲ ਲੈ ਲਈਂ। ਅੱਧੀ ਰਾਤ ਨੂੰ ਉਸ ਬੋਹੜ ਦੇ ਥੱਲੇ ਇੱਕ ਹਾਥੀ ਆਊਗਾ। ਉਸ ਹਾਥੀ ਦੇ ਘੇਰੇ-ਘੇਰੇ ਪੰਜ ਹਜ਼ਾਰ ਹਾਥੀਆਂ ਦਾ ਪਹਿਰਾ ਹੋਣਾ।
ਉਸ ਹਾਥੀ ਦੇ ਉੱਤੇ ਬੈਠੀ ਹੋਊਗੀ ਪੰਜ ਫੁੱਲਾਂ ਰਾਣੀ। ਹਾਥੀ ਨੇ ਬੋਹੜ ਦੇ ਹੇਠ ਆ ਕੇ ਸੌਂ ਜਾਣਾ। ਤੂੰ ਉਹ ਪੰਜ ਫੁੱਲ ਹਾਥੀ ਉੱਪਰ ਰੱਖ ਕੇ ਰੱਸੇ ਨਾਲ ਰਾਣੀ ਨੂੰ ਉੱਪਰ ਖਿੱਚ ਲਈਂ।" ਮੁੰਡਾ ਆਂਹਦਾ, "ਚੰਗਾ।" ਇੰਨਾ ਕਹਿ ਕੇ ਮੁੰਡਾ ਅੱਗੇ ਤੁਰ ਪਿਆ ਤੇ ਆਪਣੀ ਸਿੱਪੀ ਨੂੰ ਕਹਿੰਦਾ, "ਚੱਲ ਗੁਰੂ ਦੀਏ ਸਿੱਪੀਏ, ਪੰਜ ਫੁੱਲ ਲਿਆ ਦੇ, ਫੁੱਲ ਤੇ ਇੱਕ ਰੱਸਾ ਲਿਆ ਦੇ। ਉਸੇ ਵੇਲੇ ਪੰਜ ਫੁੱਲ ਤੇ ਰੱਸਾ ਆ ਜਾਂਦਾ। ਮੁੰਡਾ ਬੋਹੜ ਉੱਪਰ ਚੜ੍ਹ ਕੇ ਬੈਠ ਬੈਠ ਗਿਆ। ਉਹ ਵੇਂਹਦਾ, ਹਾਥੀਆਂ ਦੀ ਇੱਕ ਬਹੁਤ ਵੱਡੀ ਡਾਰ ਆਉਂਦੀ ਆ। ਵੱਡਾ ਹਾਥੀ, ਜਿਹਦੇ ਉੱਪਰ ਪੰਜ ਫੁੱਲਾਂ ਰਾਣੀ ਬੈਠੀ ਆ, ਵਿਚਕਾਰ ਬਹਿ ਜਾਂਦਾ ਤੇ ਬਾਕੀ ਸਾਰੇ ਹਾਥੀ ਉਹਦੇ ਘੇਰੇ-ਘੇਰੇ ਬੈਠ ਜਾਂਦੇ ਆ। ਮੁੰਡਾ ਉਹਨਾਂ ਨੂੰ ਵੇਂਹਦਾ ਰਹਿੰਦਾ। ਜਦੋਂ ਹਾਥੀ ਸੌਂ ਜਾਂਦੇ ਆ, ਉਹਨੇ ਉੱਪਰੋਂ ਰੱਸਾ ਸੁੱਟਿਆ। ਰਾਣੀ ਉੱਪਰ ਨੂੰ ਵੇਖਦੀ ਆ ਤੇ ਕਹਿੰਦੀ ਆ, "ਪੰਜ ਫੁੱਲ ਸੁੱਟ।" ਮੁੰਡਾ ਪੰਜ ਫੁੱਲ ਸੁੱਟਦਾ ਤੇ ਰਾਣੀ ਉਹ ਫੁੱਲ ਹਾਥੀ ਉੱਪਰ ਰੱਖ ਕੇ ਆਪਣੇ ਰੱਸੇ ਨਾਲ ਉੱਪਰ ਚੜ੍ਹ ਜਾਂਦੀ ਆ। ਮੁੰਡਾ ਉਹਨੂੰ ਲੈ ਕੇ ਘੋੜੇ 'ਤੇ ਚੜ੍ਹ ਜਾਂਦਾ ਤੇ ਘੋੜਾ ਭਜਾ ਕੇ ਲੈ ਜਾਂਦਾ। ਜਦੋਂ ਹਾਥੀ ਜਾਗਦੇ ਆ ਤੇ ਉਹ ਇੱਧਰ-ਉੱਧਰ ਭੱਜੇ ਫਿਰਦੇ ਆ। ਵੱਡਾ ਹਾਥੀ ਕਹਿੰਦਾ, "ਇਹ ਤਾਂ ਇਮਾਨਤ ਸੀ ਚੰਦ ਰਾਜੇ ਦੀ, ਇਹਨੂੰ ਲੈ ਕੇ ਕੌਣ ਗਿਆ?" ਹਾਥੀ ਇਕੱਠੇ ਹੋ ਕੇ ਸਾਧੂ ਕੋਲ ਜਾਂਦੇ ਆ ਤੇ ਸਾਰੀ ਗੱਲ ਦੱਸਦੇ ਆ। ਸਾਧੂ ਨੇ ਕਿਹਾ ਕਿ ਉਹ ਚੰਦ ਰਾਜਾ ਹੀ ਲੈ ਗਿਆ। ਹਾਥੀ ਵਾਪਸ ਚਲੇ ਜਾਂਦੇ ਆ। ਉੱਧਰ ਉਹ ਮੁੰਡਾ ਪੰਜ ਫੂਲ ਰਾਣੀ ਲੈ ਕੇ ਸ਼ਹਿਰ ਵਿੱਚ ਪਹੁੰਚ ਜਾਂਦਾ ਤੇ ਜਾ ਕੇ ਰਾਜੇ ਨੂੰ ਕਹਿੰਦਾ, "ਵੇਖ ਲੈ, ਪੰਜ ਫੁੱਲਾਂ ਰਾਣੀ ਮੈਂ ਲੈ ਆਇਆਂ।" ਉਹ ਪੁੱਛਦੇ, "ਇਹਦੀ ਕੀ ਪਛਾਣ ਆ?" ਉਹ ਕਹਿੰਦਾ, "ਪੰਜ ਫੁੱਲ ਲੈ ਕੇ ਉਹਨਾਂ ਨਾਲ ਤੋਲ ਕੇ ਵੇਖ ਲਓ।" ਜਦੋਂ ਰਾਜਾ ਆਪਣੀ ਤਸੱਲੀ ਕਰ ਲੈਂਦਾ ਤਾਂ ਮੁੰਡਾ ਕਹਿੰਦਾ, "ਤੀਜਾ ਡੋਲਾ ਵੀ ਦੇ।" ਰਾਜਾ ਉਹਨੂੰ ਤੀਜੀ ਰਾਣੀ ਦਾ ਡੋਲਾ ਵੀ ਦੇ ਦਿੰਦਾ। ਉਹ ਤੀਜੀ ਰਾਣੀ ਵੀ ਲਿਆ ਕੇ ਮਹਿਲਾਂ 'ਚ ਕੈਦ ਕਰ ਲੈਂਦਾ। ਅਗਲੇ ਦਿਨ ਉਹ ਮੁੰਡਾ ਲੱਕੜ ਦਾ ਘੋੜਾ ਬਣਾਉਂਦਾ ਤੇ ਦਰਿਆ ਦੇ ਕੰਢੇ ਜਾ ਖਿਲਾਰਦਾ ਤੇ ਪਾਣੀ ਪੀਣ ਲਈ ਕਹਿੰਦਾ। ਉੱਧਰ ਰਾਜਾ ਤੇ ਵਜ਼ੀਰ ਸੈਰ ਕਰਨ ਨੂੰ ਨਿਕਲਦੇ ਆ। ਰਾਜਾ ਮੁੰਡੇ ਨੂੰ ਵੇਖ ਕੇ ਕਹਿੰਦਾ, "ਬੇਵਕੂਫਾ, ਕਦੀ ਲੱਕੜਾਂ ਦੇ ਘੋੜੇ ਵੀ ਪਾਣੀ ਪੀਂਦੇ ਆ?" ਮੁੰਡਾ ਕਹਿੰਦਾ, "ਜੇ ਲੱਕੜਾਂ ਦੇ ਘੋੜੇ ਪਾਣੀ ਨਹੀਂ ਪੀਂਦੇ ਤਾਂ ਕਦੀ ਔਰਤਾਂ ਨੂੰ ਵੀ ਕਤੂਰੇ ਜੰਮੇ ਆ?" ਰਾਜੇ ਨੂੰ ਸਾਰੀ ਗੱਲ ਦਾ ਪਤਾ ਲੱਗ ਜਾਂਦਾ। ਉਹ ਰਾਣੀਆਂ ਤੇ ਦਾਈ ਨੂੰ ਮਰਵਾ ਦਿੰਦਾ ਤੇ ਕੈਦੀ ਰਾਣੀ ਨੂੰ ਫਿਰ ਪਟਰਾਣੀ ਬਣਾ ਲੈਂਦਾ। ਫਿਰ ਉਹਨੂੰ ਪਤਾ ਲੱਗਦਾ ਕਿ ਇਹ ਮੁੰਡਾ ਤੇ ਕੁੜੀ ਵੀ ਉਸੇ ਦੇ ਈ ਮੁੰਡੇ ਉਸੇ ਦੇ ਈ ਮੁੰਡੇ ਦੇ ਮੱਥੇ 'ਤੇ ਚੰਦ ਤੇ ਕੁੜੀ ਦੀ ਚੀਚੀ ਤਾਰਾ ਸੀ। ਰਾਜਾ ਬੜਾ ਖੁਸ਼ ਹੁੰਦਾ। ਸਾਰੇ ਖੁਸ਼ੀ-ਖੁਸ਼ੀ ਮਹਿਲਾਂ 'ਚ ਰਹਿਣ ਲੱਗਦੇ ਆ। ਰਾਜਾ ਮੁੰਡੇ ਨੂੰ ਕਹਿੰਦਾ, "ਹੁਣ ਮੈਂ ਬੁੱਢਾ ਹੋ ਗਿਆਂ, ਹੁਣ ਤੂੰ ਈ ਰਾਜ-ਭਾਗ ਸਾਂਭ।" ਰੱਬ ਰਾਖਾ।